ਬਟਾਲਾ ਪੁਲਿਸ ਵੱਲੋਂ ਤੁਹਾਡਾ ਗੁੰਮ ਹੋਇਆ ਮੋਬਾਈਲ ਹੁਣ ਵਾਪਸ ਤੁਹਾਡੇ ਹੱਥ। ਮੋਹਮ ਦੇ ਤਹਿਤ ਬਟਾਲਾ ਪੁਲਿਸ ਵੱਲੋਂ ਸ਼ਿਵ ਐਡੀਟੋਰੀਅਮ ਬਟਾਲਾ ਵਿਖੇ ਚੌਥੇ ਸੈਮੀਨਾਰ ਦਾ ਆਯੋਜਨ ਕਰਕੇ ਲੋਕਾਂ ਦੇ ਗੁੰਮ ਹੋਏ 200 ਮੋਬਾਈਲ ਫੋਨ ਜਿਨ੍ਹਾਂ ਦੀ ਮਾਰਕੀਟ ਕੀਮਤ ਕਰੀਬ 50 ਲੱਖ ਰੁਪਏ ਦੀ ਹੈ। ਪੰਜਾਬ ਭਰ ਵਿੱਚੋਂ ਅਤੇ ਦੇਸ਼ ਭਰ ਦੇ ਵੱਖ-ਵੱਖ ਰਾਜਾਂ ਵਿੱਚੋਂ ਟ੍ਰੇਸ ਕਰਕੇ ਉਹਨਾਂ ਦੇ ਅਸਲ ਮਾਲਕਾਂ ਦੇ ਹਵਾਲੇ ਕੀਤਾ ਗਿਆ। ਪત્રਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਬਟਾਲਾ সোহੇਰ ਕਾਸਮ ਮੀਰ ਨੇ ਕੀ ਕਿਹਾ ਆਓ ਸੁਣਦੇ ਹਾਂ तकरीबन 6 ਮਹੀਨਾ ਪਹਿਲਾਂ ਅਸੀਂ ਸਟਾਰਟ ਕਰ ਲਿਆ ਸੀਗਾ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਸੀਗੀਆਂ ਲੋਕਾਂ ਦੀ ਕਿਸੇ ਦਾ ਮੋਬਾਈਲ ਫੋਨ ਗੁੰਮ ਜਾਣਾ ਸੀਗਾ ਜਾਂ ਕਿਤੇ ਚੋਰੀ ਦੇ ਵੀ ਕੁਝ ਇਨਸੀਡੈਂਟਸ ਰਿਪੋਰਟ ਹੁੰਦੇ ਸੀਗੇ ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਇੱਕ ਟੀਮ ਬਣਾਈ ਕਿ ਜਿੱਥੇ ਵੀ ਕਿਸੇ ਕੋਈ ਜਿਹੜਾ ਹੈਗਾ ਜਿਹਦਾ ਮੋਬਾਈਲ ਫੋਨ ਨਹੀਂ ਮਿਲਦਾ ਲੂਸ ਕਰਦਾ ਹੈ ਤਾਂ ਉਹਦੇ ਵਿੱਚ ਟੀਮ ਨੇ ਬਦਸਤੂਰ ਮਿਹਨਤ ਕਰਦੇ ਹੋਏ ਪਿਛਲੇ 6 ਮਹੀਨਿਆਂ ਦੇ ਵਿੱਚ ਕਰੀਬਨ 700 ਮੋਬਾਈਲ ਫੋਨ ਰਿਕਵਰ ਕਰ ਲਿਆ ਟ੍ਰੇਸ ਕਰ ਲਏ ਉਹਨਾਂ ਦੇ ਜਿਹੜੇ ਅਸਲੀ ਹੱਕਦਾਰ ਜਿਹੜੇ ਰਾਈਟਫੁੱਲ ਓਨਰਸ ਹੈ ਉਹਨਾਂ ਤੱਕ ਅਸੀਂ ਪਹੁੰਚਾਏ ਤਾਂ ਇਹ ਜਿਹੜੇ 700 ਮੋਬਾਈਲ ਫੋਨ ਹੈ ਇਹਨਾਂ ਦੀ ਜਿਹੜੀ ਮਾਰਕੀਟ ਵੈਲਿਊ ਜੇ ਤੁਸੀਂ ਵੇਖੋਗੇ ਕਰੀਬਨ ਡੇਡ ਕਰੋੜ ਦੀ ਹੈਗੀ ਤਾਂ ਮੈਂ ਜਿਸ ਤਰ੍ਹਾਂ ਦੱਸ ਵੀ ਰਿਹਾ ਸੀਗਾ ਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ ਇਹਦੇ ਚ ਲੋਕਾਂ ਦੀ ਯਾਦਾਂ ਹੁੰਦੀਆਂ ਹੈ ਜਾਂ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਹੈ ਕੁਝ ਫਾਈਨੈਂਸ਼ੀਅਲ ਡੀਟੇਲਸ ਵੀ ਹੁੰਦੀ ਹੈ ਤਾਂ ਕਰਕੇ ਇਹਦੀ ਵੈਲਿਊ ਇਹਦੀ ਮਾਰਕੀਟ ਵੈਲਿਊ ਨਾਲੋਂ ਕਈ ਜ਼ਿਆਦਾ ਵੱਧ ਜਾਂਦੀ ਹੈ ਤਾਂ ਇੱਕ ਫੋਨ ਦਾ ਆਪਣਾ ਇੱਕ ਇਮੋਸ਼ਨਲ ਵੈਲਿਊ ਵੀ ਹੁੰਦਾ ਹੈ ਉਹਦਾ ਆਪਾਂ ਕੋਈ ਕੀਮਤ ਲਗਾ ਹੀ ਨਹੀਂ ਸਕਦੇ ਅੱਜ ਸਟੇਜ ਤੇ ਆਇਆ ਜਿੱਥੇ ਇੱਕ ਮੈਡਮ ਆਈ ਸੀ ਕਿ ਐਂਡ ਸ਼ੀ ਵਾਸ ਇਨ ਟੀਅਰਸ ਉਹ ਜਿਹੜਾ ਮੋਬਾਈਲ ਫੋਨ ਬਟਾਲਾ ਪੁਲਿਸ ਨੇ ਉਹਨੂੰ ਲੱਭ ਕੇ ਦਿੱਤਾ ਸ਼ਿਵਾ ਸਿੰਘ ਉਹਨਾਂ ਦਾ ਡਿਸੀਜ਼ ਬ੍ਰਦਰ ਹੈ ਉਹਦੀ ਇਹ ਨਿਸ਼ਾਨੀ ਹੈ ਤਾਂ ਉਸ ਫੋਨ ਦੀ ਜਿਹੜੀ ਕੀਮਤ ਹੈ ਉਹ ਆਪਾਂ ਪੈਸਿਆਂ 'ਚ ਨਹੀਂ ਤੋਲ ਸਕਦੇ ਉਹ ਬੜੀ ਬੇਸ਼ੁਮਾਰ ਉਹਦੀ ਕੀਮਤ ਹੈ ਤਾਂ ਉਹ ਜਿਹੜੀ ਯਾਦਾਂ ਉਹਦੇ ਨਾਲ ਜੁੜੀਆਂ ਹੈ ਉਹ ਉਹਨੂੰ ਦਿੰਦੇ ਹੋਏ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਜਿਹੜਾ ਕੰਮ ਕਰਦੇ ਆ ਲੋਕਾਂ ਦੀ ਸੇਵਾ ਲਈ ਹੀ ਕਰਦੇ ਆ ਫਿਰ ਜਦੋਂ ਉਹੀ ਮੁਸਕਰਾਤੇ ਕੋਈ ਚਿਹਰੇ ਸਾਡੇ ਸਾਹਮਣੇ ਆਉਂਦੇ ਆ ਤਾਂ ਸਾਨੂੰ ਸੈਟੀਸਫੈਕਸ਼ਨ ਮਿਲਦੀ ਹੈ। ਟੀਮ ਨੂੰ ਹੌਸਲਾ ਮਿਲਦਾ ਹੈ ਇਹ ਜਿਹੜੀ ਅਸੀਂ ਮਿਹਨਤ ਕਰਦੇ ਇਹਨੂੰ ਬਰਕਰਾਰ ਰੱਖਣ ਲਈ। ਇਹ ਜਿਹੜੀ ਮੈਜੋਰਟੀ ਫੋਨਸ ਇਹਦੇ ਵਿੱਚ ਹੈਗੇ ਨੇ ਤਾਂ ਇਹ ਉਹ ਹੈ ਜਿਹੜੇ ਗੁੰਮਸ਼ੁਦਾ ਮੋਬਾਈਲ ਫੋਨ ਹੁੰਦੇ ਆ ਕਿਸੇ ਕੋਲੋਂ ਡਿੱਗ ਗਿਆ ਕਿਤੇ ਫੋਨ ਤਾਂ ਜੇ ਕੋਈ ਚੋਰੀ ਸ਼ੁਦਾ ਮੋਬਾਈਲ ਹੁੰਦਾ ਹੈ ਜਾਂ ਸਨੈਚਿੰਗ ਵਾਲਾ ਜਿਹੜਾ ਹੁੰਦਾ ਹੈ ਉਹ ਇਨੀਸ਼ੀਅਲੀ ਸਾਡੀ ਕੇਸ ਪ੍ਰੋਪਰਟੀ ਬੰਦੀ ਹੈ ਉਹਨੂੰ ਇਸ ਤਰੀਕੇ ਨਾਲ ਆਪਾਂ ਨਹੀਂ ਦੇ ਸਕਦੇ ਬਟ ਉਹਦੇ ਵਿੱਚ ਵੀ ਇਹ ਸਾਡੀ ਟੀਮ ਹੈ ਉਹ ਕਰਦੀ ਹੈ ਕੰਮ ਕਰਦੀ ਹੈ ਉਹਦੇ ਵਿੱਚ ਵੀ ਸਾਡੇ ਕਰੀਬਨ ਸਨੇਚਿੰਗ ਕੇਸ ਦੇ ਵਿੱਚ 30 ਮੋਬਾਈਲ ਫੋਨ ਅਸੀਂ ਰਿਕਵਰ ਕਰ ਲਿਆ ਬਟ ਉਹਦਾ ਇੱਕ ਹੋਰ ਤਰੀਕਾ ਹੁੰਦਾ ਹੈ ਉਹਨੂੰ ਵਾਪਸ ਦੇਣ ਦਾ ਮੇਰਾ ਫੋਨ ਨਹੀਂ ਮੈਨੂੰ ਵਾਪਸ ਮਿਲਿਆ ਮੈਨੂੰ ਐਵੇਂ ਲੱਗਦਾ ਕਿ ਮੇਰੇ ਬ੍ਰਦਰ ਦੀ ਪਿਆਰ ਮੈਨੂੰ ਵਾਪਸ ਮਿਲ ਗਿਆ ਕਿ ਉਹਨਾਂ ਦੇ ਜਿਵੇਂ ਐਸਐਸਪੀ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਫੋਨ ਦੇ ਵਿੱਚ ਸਾਡੇ ਮੈਸੇजेस ਹੁੰਦੇ ਨੇ ਸਾਡੇ ਕੁਝ ਵੌਇਸ ਮੈਸੇਜ ਕੁਝ ਮੈਮਰੀਜ਼ ਫੋਨ ਦੇ ਚਲੋ ਅੱਜਕੱਲ ਪਿਕਚਰਸ ਫਿਰ ਰਿਕਵਰ ਹੋ ਜਾਂਦੀਆਂ ਪਰ ਜੋ ਚੈਟ ਕੀਤੀ ਹੁੰਦੀ ਹੈ ਵੌਇਸ ਮੈਸੇजेस ਹੁੰਦੇ ਉਹ ਤੇ ਰਿਕਵਰ ਨਹੀਂ ਹੁੰਦੇ ਮੈਂ ਕੋਟ ਤੋਂ ਹੀ ਵਾਪਸ ਆਂਦੀ ਪਈ ਸੀ ਤੇ ਸਕੂਟੀ ਤੇ ਮੈਂ ਖੜੇ ਹੋ ਕੇ ਗੱਲ ਹੀ ਕਰਦੀ ਪਈ ਸੀਗੀ ਤੇ ਫੋਨ ਕੁਝ ਦੋ ਜਣੇ ਆਏ ਮੋਟਰਸਾਈਕਲ ਤੇ ਮਤਲਬ ਮਫਲਡ ਫੇਸੇ ਸੀਗੇ ਟੱਕੇ ਹੋਏ ਸੀਗੇ ਉਹਨਾਂ ਦੇ ਮੂੰਹ ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਲਿਆ ਮੈਂ ਮਤਲਬ ਟਰਾਈ ਵੀ ਕੀਤੀ ਪਿੱਛੇ ਜਾਣ ਦੀ ਬਟ ਨਹੀਂ ਉਹ ਮਤਲਬ ਪਤਾ ਹੀ ਨਹੀਂ ਲੱਗਾ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀ ਤੇ ਮੈਂ ਸਾਰੀ ਟੀਮ ਦੇ ਨਾਲ ਤੁਹਾਡੇ ਸਭ ਦਾ ਮੈਂ ਆਪਣੇ ਹਸਬੰਡ ਦਾ ਬਹੁਤ ਥੈਂਕਸ ਕਰਦੀ ਕਿਉਂਕਿ ਉਹਨਾਂ ਨੇ ਹੀ ਮੈਨੂੰ ਬਹੁਤ ਜ਼ਿਆਦਾ ਮਤਲਬ ਹੱਲਾਸ਼ੇਰੀ ਕਹਿ ਲਓ ਮਤਲਬ ਮੈਨੂੰ ਬਹੁਤ ਹੈਨਾ ਮੋਟੀਵੇਟ ਕੀਤਾ ਕਿ ਨਹੀਂ ਕੋਈ ਗੱਲ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਮੇਰੇ ਹਸਬੰਡ ਵੀ ਐਡਵੋਕੇਟ ਨੇ ਬਟਾਲਾ ਬਾਰ ਦੇ ਹੀ ਮੈਂਬਰ ਨੇ ਉਹ ਵੀ ਤੇ ਮਤਲਬ ਉਹਨਾਂ ਨੂੰ ਜ਼ਿਆਦਾ ਵਿਸ਼ਵਾਸ ਸੀਗਾ ਪੁਲਿਸ ਤੇ ਮੈਂ ਐਸਚ ਮੈਂ ਕਹਿ ਸਕਦੀ ਕਿ ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮੈਨੂੰ ਹਾਂਜੀ ਕਿ ਮੈਨੂੰ ਫੋਨ ਵਾਪਸ ਮਿਲੇਗਾ ਬਟ ਹੀ ਐਪਰੀਸ਼ੀਏਟਡ ਮੀ ਅ ਲੋਰਡ ਕਿ ਨਹੀਂ ਸਾਨੂੰ ਫੋਨ ਵਾਪਸ ਮਿਲੇਗਾ ਤੇ ਮੈਂ ਬਹੁਤ ਥੈਂਕਫੁਲ ਕਰਦੀ ਹਾਂ ਸਾਰੀ ਟੀਮ ਦਾ ਆਪਣੇ ਹਸਬੰਡ ਦਾ ਤੁਹਾਡਾ ਸਭ ਦਾ ਕਿ ਹਾਂ ਕਿ ਮੈਨੂੰ ਅੱਜ ਮੇਰਾ ਫੋਨ ਵਾਪਸ ਮਿਲਿਆ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਵਾਪਸ ਮਿਲੀ ਪਰਸ ਵਿੱਚ ਚੋਰੀ ਹੋਲੀ ਪਰਸ ਹੋਰੀ ਹੋ ਗਿਆ ਆਧਾਰ ਕਾਰਡ ਪੈਨ ਕਾਰਡ ਸਭ ਕੁਝ ਫੋਨ ਵਿੱਚ ਹੀ ਸੀ ਦਿਆ ਲੱਗਦਾ ਸੰਦੇ ਆਸ ਨਹੀਂ ਹੈ ਕਿ ਮਿਲ ਜੇਗਾ ਕਰਾਉਣਾ ਚਾਹੀਦਾ ਹੈ ਕਿਉਂਕਿ ਅੱਜ ਸਾਡ ਕੋ ਪ੍ਰੂਫ ਹੀ ਸਾਡਾ ਮਿਲ ਗਿਆ ਹਨਾ ਤੇ ਜੇ ਸਾਡ ਕੋ ਨਾਮ ਹੁੰਦਾ ਜੇ ਇਹ ਨਾ ਕਰਵਾਇਆ ਤਾਂ ਸਾਨੂੰ ਨਹੀਂ ਸੀ ਮਿਲਣਾ ਤਿੰਨ ਚਾਰ ਮਹੀਨੇ ਹੋ ਗਏ ਪਤਾ ਹੁਣ ਆਟੋ ਵਿੱਚ ਡਿੱਗਾ ਜਾਂ ਕਿੱਥੇ ਡਿੱਗਾ ਉਹ ਵੀ ਆਪਣੇ ਨਾਮ ਦਰਜ ਕਰਾਉਣ ਤੇ ਉਹ ਆਪਣਾ ਡੱਬੇ ਦਾ ਨਾਮ ਦੇਣ ਤੇ ਉਹਨਾਂ ਨੂੰ ਵੀ ਮਿਲ ਸਕ ਮਿਲ ਸਕਦਾ ਹੈ ਮੈਂ ਪਹਿਲੇ ਆਸ ਲਾਈ ਸੀਗੀ ਫਿਰ ਡੱਬੇ ਤੋਂ ਪਤਾ ਲੱਗਾ ਨਾ ਕਿ ਡੱਬਾ ਮੇਰਾ ਹੈਗਾ ਸੀਗਾ ਤੇ ਉਹਦੇ ਤੋਂ ਫਿਰ ਮੈਂ ਆਪਣੀ ਦਰਜ ਕਰਾਈ ਪੰਜਾਬ ਪੁਲਿਸ ਬਹੁਤ ਵਧੀਆ ਜੀ ਪੰਜਾਬ ਪੁਲਿਸ ਜਿੰਦਾਬਾਦ ਬੜਾ acha ਲੱਗ ਰਿਹਾ ਜੀ ਬੜਾ ਵਧੀਆ ਲੱਗ ਰਿਹਾ ਦੇਖ ਕੇ ਕਿ ਜਿਹੜਾ ਐਸਐਫੀ ਸਾਹਿਬ ਨੇ ਉਹਨਾਂ ਦੀ ਸਾਰੀ ਟੀਮ ਨੇ ਇਹ ਉਪਰਾਲਾ ਲੇਖੋ ਲਿਆ ਵੀ 200 ਮੋਬਾਈਲ ਲੱਭ ਲਿਆ ਤੇ 500 ਮੋਬਾਈਲ ਅੱਜ ਤੋਂ ਪਹਿਲੇ ਵੀ ਲੱਭ ਕੇ ਦੇ ਚੁੱਕੇ ਨੇ ਸਸ ਤੋਂ ਮੋਬਾਈਲ ਲੱਭ ਕੇ ਦੇਣਾ ਬਹੁਤ ਛੋਟੀ ਗੱਲ ਨਹੀਂ ਹੈ ਬਹੁਤ ਹੀ ਵੱਡੀ ਗੱਲ ਹੈ ਜੀ ਮੈਨੂੰ ਤਾਂ ਨਹੀਂ ਲੱਗਦਾ ਸੀ ਕਿ ਮੋਬਾਈਲ ਮਿਲੇਗਾ ਕਹਿੰਦੇ ਜਰੂਰ ਸੀ ਕਿ ਮਿਲ ਜਾਏਗਾ ਪਰ ਮੈਨੂੰ ਇਦਾਂ ਲੱਗਦਾ ਸੀ ਕਿ ਇਹ ਮੋਬਾਈਲ ਮਿਲ ਨਹੀਂ ਸਕਦਾ ਕਦੀ ਕਿਉਂਕਿ ਕਿੱਥੇ ਚਲਾ ਗਿਆ ਕਿੱਥੇ ਨਹੀਂ ਗਿਆ ਕਿਸ ਨੂੰ ਪਤਾ ਹੀ ਨਹੀਂ ਮੋਬਾਈਲ ਮੇਰਾ ਖਿਆਲ ਹੈ ਕਿ ਅਪਰੋਕਸੀਮੇਟਲੀ ਕੋ ਡੇਢ ਤੋਂ 2 ਮਹੀਨੇ ਹੋਏ ਨੇ ਜੀ ਹਲੇ ਤੇ ਮੈਂ ਇਹ ਹੀ ਗੱਲ ਕਹਾਂਵਾਂਗੇ ਜੀ ਇੱਕ ਤੇ ਐਸਐਫੀ ਸਾਹਿਬ ਨੂੰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਇਹਨਾਂ ਦੀ ਪੂਰੀ ਟੀਮ ਦਾ ਕਿ ਜਿਨ੍ਹਾਂ ਨੇ ਇਹ ਉਪਰਾਲਾ ਚੁੱਕਿਆ ਤੇ ਸਾਰੇ ਦੇ ਮੋਬਾਈਲ ਲੱਭ ਕੇ ਵ ਲੇਕਿਨ ਮੋਬਾਈਲ ਅੱਜ ਮੈਨੂੰ ਮਿਲ ਰਿਹਾ ਕਹਿ ਰਹੇ ਨੇ ਮੋਬਾਈਲ ਮਿਲ ਗਿਆ ਤੁਹਾਨੂੰ ਅੱਜ ਦੇ ਰਹੇ ਆ ਤੇ ਮੈਂ ਸਮਝਣਾ ਕਿ ਇਹ ਬਹੁਤ ਵਧੀਆ ਗੱਲ ਹੈ ਜਿਹੜੀ ਐਸਐਫਪੀ ਸਾਹਿਬ ਨੇ ਇਹ ਬੇੜਾ ਚੁੱਕਿਆ ਵਾ ਤੇ ਇਹ ਕਰ ਰਹੇ ਨੇ ਕੰਪਲੇਂਟ ਲਿਖਾਣੀ ਚਾਹੀਦੀ ਹੈ ਜੀ ਦੇਖੋ ਜਦੋਂ ਸਾਡੀ ਕੋਈ ਚੀਜ਼ ਗਵਾਚਦੀ ਹੈ ਜਾਂ ਮੋਬਾਈਲ ਗਵਾਚਿਆ ਕੰਪਲੇਂਟ ਲਿਖਾਵਾਂਗੇ ਤੇ ਇਹ ਕੋਈ ਕੁਝ ਕਰਨ ਵਾਲਾ ਬਣੇਗਾ ਨਾ ਐਸਐਸਪੀ ਸਾਹਿਬ ਨੂੰ ਜਾਂ ਇਹਨਾਂ ਦੀ ਟੀਮ ਨੂੰ ਕਿਦਾਂ ਪਤਾ ਲੱਗੇਗਾ ਕੋਈ ਚੀਜ਼ ਗਵਾਚੀ ਹੈ ਆਪਾਂ ਕੰਪਲੇਂਟ ਲਿਖਾਵਾਂਗੇ ਤੇ ਮਿਲੇਗੀ ਮੇਰੇ ਫੋਨ ਨੂੰ 5 ਮਹੀਨੇ ਹੋ ਗਏ ਗਵਾਚੇ ਨੂੰ ਮੈਂ ਸਿੱਧਾ ਸਾਬ ਗਈ ਸੀ ਤੇ ਉੱਥੋਂ ਰਾਹ 'ਚੋਂ ਰਸਤੇ 'ਚੋਂ ਬੱਸ 'ਚ ਕਹਿੰਨੇ ਕੱਢ ਲਿਆ ਸੀ ਪਹਿਲਾਂ ਤਾਂ ਨਹੀਂ ਲੱਗਦਾ ਜੇ ਕੱਲ ਦਾ ਫੋਨ ਗਿਆ ਤੇ ਫਿਰ ਲੱਗ ਗਿਆ ਫਿਰ ਲੱਭ ਗਿਆ ਬਹੁਤ ਵਧੀਆ ਲੱਗ ਰਿਹਾ ਪੈਸੇ ਖਰਚੇ ਹੀ ਤੇ ਮੁੜ ਕੇ ਮਿਲਿਆ ਨਹੀਂ ਮੇਰੇ ਕੋਲ ਤਾਂ ਛੋਟਾ ਫੋਨ ਹੀ ਮੈਨੂੰ ਕਰ ਦੇਣ ਲੈ ਕੇ ਨਹੀਂ ਸੀ ਬਹੁਤ ਵਧੀਆ ਧੰਨਵਾਦ ਕਰਦੇ ਪੰਜਾਬ ਪੁਲਿਸ ਪਰਸੋਂ ਦੀ ਬਹੁਤ ਖੁਸ਼ੀ ਹੈ ਕਿ ਮੈਂ आंढ गुआ भी दसा कि मेरा फोन लगभ गया मोबाइल हो सताई जनवरी मैं ड्यूटी आ रहा दिनानगर तो साथ जा रहा सी और धारीवाल तो आगे सोलह तक धारीवाल नौशहरे तक मेरे को मोबाइल और बस ट्रेन च रश काफ़ी और बटाले जो तो मैं आन के ट्रेन रुकी है तो मैं मोबाइल तो कंपनी को तो फोन कर रहा था तो मेरी जेब में मोबाइल नहीं था तो मेरा मोबाइल जो रास्ते में रश की वजह कर किसी ने जेब से निकाल लिया यकीन नहीं था लेकिन मैं कुदरती उसी टाइम ड्यूटी छोड़ के बटाले उतर गया और, और मैंने सुविधा सेंटर से कंप्लेन किया तो कंप्लेन करने के बाद मैं अपने घर चला गया जहाँ दिन सिम सुबर निकाली है और उसके बाद मेरे को तकरीबन चार दिन पहले एक मैसेज आया ट्रेस मैसेज आया कि आपका जो जूम हुआ मोबाइल वो आपको मिल मिल रहा है तो हमने बड़ी खुशी मनाई है मतलब मन खुश होया कि अठारह हजार का मोबाइल है जो मिल गया तो ਪੰਜਾਬ ਪੁਲਿਸ ਦਾ ਹਮ ਬਹੁਤ ਧੰਨਵਾਦੀ ਕਰਤੀ ਹੈ ਐਸਐਸਪੀ ਬਟਾਲਾ ਡੀਐਸਪੀ ਬਟਾਲਾ ਐਸਐਚਓ ਬਟਾਲਾ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿन्होने ਇਤਨੀ ਅੱਛੀ ਮਹਿਮ ਚਲਾਉਣੇ ਕੇ ਬਾਦ ਕਿਸੇ ਨੇ ਮੋਬਾਈਲ ਢੂੰਡ ਕੇ ਜੋ ਕਿਸ਼ਤੋਂ ਪੇ ਲੀਏ ਹੋਏ ਮੋਬਾਈਲ ਨੂੰ ਕਿਸ਼ਤ ਦੇ ਰਿਹਾ ਲੇਕਿਨ ਮੋਬਾਈਲ ਗੁੰਮ ਹੋ ਗਿਆ ਤੋ ਹਮ ਇਸ ਮਹਿਮ ਕੇ ਬਹੁਤ ਹੀ ਖੁਸ਼ ਹੋਏ ਹੈ ਜਿन्होने ਇਤਨਾ सख्त मेहनत करने के बाद इतना अच्छा उपरला किया है हम बटाला रो बटाला एस एस पी डी एस पी और एस एस और बाकी पुलिस स्टाफ के बहुत तह दिल से धन्यवाद करते हैं जिन्होंने इतनी थे थे अच्छी मेहम चलाने के बाद लोगों को विश्वास दिलाया है कि पंजाब पुलिस बहुत अच्छा काम कर रही है और हो सकता है कि आने वाले समय में काफ़ी अच्छा काम और करेगी थैंक यू ਬਟਾਲਾ ਤੋਂ ਵਿੱਕੀ ਮਲਕ ਦੀ